ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਕਿਉਂਕਿ ਸਾਡੀ ਮੀਡੀਆ ਸਾਡੇ ਨਾਲ ਸੀ। ਤੁਹਾਡੇ ਲੋਕਾਂ ਲਈ ਮੈਂ hip hip hooray for media, hip hip hooray ਔਰ ਹਿੰਦੁਸਤਾਨ ਟਾਈਮਸ, ਮਿਸਟਰ ਕੌਸ਼ਲ, ਉਹਨਾਂ ਨੇ ਪਹਿਲਾ ਬੰਦਾ ਜਿਸਨੇ ਡਰੇ ਬਗੈਰ ਆਰਟੀਕਲ ਲਿਖਿਆ, ਬੋਲਿਆ ਮੈਂ ਲਿਖੂੰਗਾ। ਪੁਨੀਤ ਬਾਂਗਾ, ਹੈਲਪਲਾਈਨ ਪਟਿਆਲਾ, ਉਹਨਾਂ ਨੇ ਡਰੇ ਬਗੈਰ ਪੋਸਟ ਪਾਈ। ਔਰ ਇੱਕ ਮੇਰਾ ਬ੍ਰਦਰ ਹੈ ਜਿਸਨੂੰ ਮੈਂ ਭਰਾ ਕਹਿੰਦੀ ਹਾਂ, ਉਸਨੇ ਮੇਰਾ ਨਾਮ ਥੱਲੇ ਕਰ। ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ ਜੀ, ਪੋਲੀਟੀਕਲ ਨਹੀਂ, ਇਹ ਇੱਕ ਜਨਤਾ ਦੀ ਲੜਾਈ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਕਹਾਂਗੀ, ਜਿਹੜੀ ਵੀ ਲੜਾਈ ਅੱਜ ਤੋਂ ਬਾਅਦ, ਮੈਂ ਆਪਣੇ ਆਪ ਨੂੰ ਕਿਹਾ ਨਾ, ਮੈਂ ਝਾਂਸੀ ਦੀ ਰਾਣੀ ਹਾਂ, ਪੰਜਾਬ ਲਈ ਲੜੂੰਗੀ। ਹਰ ਇੱਕ ਲੜਾਈ, ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਤੇ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਲਾਂਗੇ। ਇਹ ਤੁਹਾਡੇ
ਮੈਮ, FIR ਦਰਜ ਹੋ ਗਈ ਹੈ, ਬਾਈ ਨੇਮ ਦਰਜ।
ਤੇ ਜੀ ਕੋਈ ਪੋਲੀਟੀਕਲ ਪਾਰਟੀ ਨਹੀਂ, ਸੰਸਥਾ ਬਣਾਉਣ ਦੀ ਲੋੜ ਨਹੀਂ। ਮੇਰੇ ਨਾਲ ਸਾਰੀ ਦੁਨੀਆ ਖੜੀ ਹੈ। ਮੈਂ ਇਕੱਲੀ ਖੜੀ ਹੋ ਕੇ ਲੜੂੰਗੀ, ਹਰ ਇੱਕ ਬੰਦੇ ਦੇ ਨਾਲ ਜਾਊਂਗੀ, ਉਹਨਾਂ ਨੂੰ ਇਨਸਾਫ ਦਿਲਾਉਂਗੀ ਔਰ ਤੁਹਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫਿਰ ਮੇਰੇ ਨਾਲ ਖੜੇ ਹੋਗੇ, ਕਿਉਂਕਿ ਅਸੀਂ ਸਾਰੇ ਇੱਕ ਪੰਜਾਬ ਦੇ ਨਾਗਰਿਕ ਹਾਂ, ਜਿਹੜੇ ਨਾਗਰਿਕਾਂ ਨੂੰ ਸਾਨੂੰ ਇੱਕ ਜਸਟਿਸ ਦਿਵਾਉਣਾ ਜ਼ਰੂਰੀ ਹੈ।
FIR ਦਰਜ ਹੋ ਗਈ ਹੈ, ਬਾਈ ਨੇਮ ਦਰਜ ਹੋ ਗਈ ਹੈ।
ਭਾਈ ਉਹ ਜੀ ਅਜੇ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ। FIR ਦਿੱਤੀ ਹੈ, ਮਗਰ ਸਸਪੈਂਸ਼ਨ ਆਰਡਰ ਦਾ ਸਾਨੂੰ ਪਤਾ ਨਹੀਂ ਹੈ ਕਿਹੜੇ ਸਸਪੈਂਡ ਹੋਏ, ਕਿਹਨਾਂ ਦਾ ਨਾਮ ਹੈ। ਐਸਐਸਪੀ ਸਾਹਿਬ, ਮੀਡੀਆ ਚ ਆ ਕੇ ਬੋਲੋ, ਅਜੇ ਤੱਕ ਡਰਦੇ ਕਿਉਂ ਪਏ ਹੋ? 12 ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਤੇ ਤੁਸੀਂ ਪੰਜਾਬ ਨੂੰ ਕਿੱਦਾਂ ਸੰਭਾਲੋਗੇ? ਪਟਿਆਲਾ ਦੇ ਰੱਖਿਆ ਕਿੱਦਾਂ ਕਰੋਗੇ?
ਮੈਮ,
ਜੀ, ਇਹ ਬੋਲਿਆ ਤੇ ਸਾਨੂੰ ਗਿਆ, ਮਗਰ ਅਜੇ ਸਾਨੂੰ ਜਦੋਂ ਐਸਐਸਪੀ ਸਾਹਿਬ ਮੀਡੀਆ ਤੇ ਦੱਸਣਗੇ ਬੰਦਿਆਂ ਦੇ ਨਾਮ, ਤਾਂ ਅਸੀਂ ਦੱਸ ਸਕਦੇ ਹਾਂ ਕੀ ਹੈ।
ਮੈਮ, ਹੁਣ ਪੱਕਾ ਮੋਰਚਾ ਲੱਗੇਗਾ ਤੁਹਾਡਾ ਇਹ?
ਜੀ, ਇਹ ਪੱਕਾ ਮੋਰਚਾ ਸਾਨੂੰ ਜਦ ਤੱਕ ਸੀਬੀਆਈ ਇਨਕੁਆਇਰੀ ਮਾਰਕ ਨਹੀਂ ਕਰਨਗੇ, ਐਸਐਸਪੀ ਸਾਹਿਬ ਨਾਲ ਕੋਈ ਰਾਤੀ 2:30 ਵਜੇ FIR ਕਰਾਈ, ਉਹ ਵੀ ਸਾਨੂੰ ਤੰਗ ਕਰਕੇ ਕਹਿੰਦੇ
ਰਾਤ ਤੁਹਾਡੀ ਡੀਸੀ ਮੈਡਮ ਦੇ ਨਾਲ ਵੀ ਗੱਲਬਾਤ ਹੋਈ ਹੈ?
ਕਿ ਡੀਸੀ ਮੈਡਮ ਦਾ ਮੈਂ ਧੰਨਵਾਦ ਕਰਦੀ ਹਾਂ। ਉਹ ਇੱਕ ਔਰਤ, ਮੈਂ ਅਗਰ ਚੰਡੀ ਬਣੀ ਹਾਂ, ਉਹ ਦੁਰਗਾ ਬਣੇਗੀ ਪਟਿਆਲੇ ਲਈ।
ਮੈਂ ਐਸਆਈਟੀ ਦਾ ਗਠਨ ਹੋਇਆਗਾ, ਐਸਆਈਟੀ ਦੇ ਬਾਰੇ?
ਜੀ, ਸਾਨੂੰ ਕੋਈ ਮੈਂ ਕਮੈਂਟ ਨਹੀਂ, ਮੈਨੂੰ ਸਿਸਟਮ ਤੇ ਭਰੋਸਾ ਹੀ ਨਹੀਂ ਹੈ ਜਿਹੜੀ ਪੰਜਾਬ ਸਟੇਟ ਦਾ ਸਿਸਟਮ ਹੈ। ਇਹ ਇਨਕੁਆਇਰੀ ਸੀਬੀਆਈ ਜਾਣੀ ਚਾਹੀਦੀ ਹੈ। ਮੈਂ ਕਿਸੇ ਤੇ ਕੁਐਸਚਨ ਰੇਜ਼ ਨਹੀਂ ਕਰ ਰਹੀ, ਮਗਰ ਮੇਰੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਅਗਰ ਸਾਨੂੰ ਜਸਟਿਸ ਚਾਹੀਦਾ ਪੰਜਾਬ ਨੂੰ ਤੇ ਸੀਬੀਆਈ ਜਾਣੀ ਚਾਹੀਦੀ ਹੈ।
ਮੈਮ, ਇੱਕ ਸਵਾਲ ਹੋਰ ਹੈ, ਕੱਲ ਰਾਤ ਡੀਸੀ ਨਾਲ ਲੇਟ ਨਾਈਟ ਤੱਕ ਤੁਹਾਡੀ ਮੀਟਿੰਗ
ਜੀ, ਹੋਈ ਸਾਰਾ। ਮੈਂ ਉਹਨਾਂ ਨੂੰ ਆਪਣੇ ਪੁਆਇੰਟ ਦੇ ਦਿੱਤੇ ਸੀ। ਮੈਂ ਕਿਹਾ ਸੀ, ਉਹ ਮੈਨੂੰ ਰਿਕੁਐਸਟ ਕਰ ਰਹੇ ਸੀ ਮੋਰਚਾ ਨਾ ਹੋਏ, ਤੁਸੀਂ ਮਨਾ ਕਰ ਦਿਓ। ਮੈਂ ਕਿਹਾ ਜੀ ਨਹੀਂ, ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ, ਇਹ ਪੂਰੇ ਪੰਜਾਬ ਦਾ ਹੈ। ਇਹ ਮੁੱਦਾ ਮੇਰਾ ਨਹੀਂ ਹੈ, ਪੂਰੇ ਪੰਜਾਬ ਦਾ ਹੈ, ਕਿਉਂਕਿ ਇਹ ਚਾਰ ਗੁੰਡੇ ਅੱਜ ਨਹੀਂ ਕੱਢੇ ਤੇ ਏਦਾਂ ਦੇ 20 ਗੁੰਡੇ ਪੈਦਾ ਹੋ ਜਾਣਗੇ। ਅਗਰ ਇਹ ਚਾਰ ਗੁੰਡਿਆਂ ਨੂੰ ਕੱਢਾਂਗੇ ਤੇ 20 ਘੱਟ ਹੋਣਗੇ। ਬਸ ਜੀ, ਮੈਨੂੰ thank you.
ਜੀ, ਮੈਨੂੰ ਕੋਈ ਪੋਲਿਟਿਕਸ ਪਾਰਟੀ ਨਹੀਂ ਚਾਹੀਦੀ। ਮੈਂ ਕਿਸੇ ਪੋਲਿਟਿਕਸ ਪਾਰਟੀ ਨਾਲ ਨਹੀਂ ਹਾਂ। ਮੈਂ ਮਹਾਰਾਣੀ ਜੀ ਨੂੰ ਵੀ ਹੱਥ ਜੋੜ ਕੇ ਕਿਹਾ ਸੀ, I will not give stage to any political party. ਇਹ ਇੱਕ ਨਾਗਰਿਕ ਦਾ ਮੁੱਦਾ ਹੈ, ਇਹ ਇੱਕ ਇਨਸਾਨੀਅਤ ਦਾ ਮੁੱਦਾ ਹੈ, ਪੋਲਿਟਿਕ ਮੁੱਦਾ ਨਹੀਂ ਹੈ।
ਚਾਰ ਐਸਐਚਓ ਜਿਹੜੇ ਯੂਨੀਫਾਰਮ ਤੇ ਗੁੰਡੇ ਹਨ, ਉਹਨਾਂ ਦਾ ਨਾਮ ਨਹੀਂ ਲੈ ਸਕੇ ਤੁਸੀਂ। ਤੁਸੀਂ ਮੈਨੂੰ ਕਹਿੰਦੇ ਹੋ, I cannot take SHO ਦੇ ਨਾਮ, but you can take a colonel's name in the media. How dare you take my husband's name, Colonel P.S. Bath, and rest officers? When you can't take your officer's name, you don't deserve to name my husband. You have defamed him. Now, ਮੇਰੀ ਪਹਿਲੀ ਮੰਗ ਰੱਖੀ ਗਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, FIR ਨਹੀਂ ਹੋ ਰਹੀ ਸੀ, ਜੋ ਤੁਹਾਡੇ ਪ੍ਰੈਸ਼ਰ ਨਾਲ ਹੋਈ ਰਾਤੀ 2:30 ਵਜੇ। I am thankful to DC Preeti ਜੀ। ਮੈਂ ਉਹਨਾਂ ਲਈ ਤੁਹਾਨੂੰ ਸਾਰਿਆਂ ਨੂੰ ਬੋਲਾਂਗੀ, ਇੱਕ ਵਾਰੀ ਗੁੱਡਵਿਲ ਜੈਸਚਰ ਤੇ thanks ਕਰੋ। ਡੀਸੀ ਪ੍ਰੀਤੀ ਨੇ ਸਾਡਾ ਸਾਥ ਦਿੱਤਾ ਹੈ। She has stood by us as a pillar. ਇੱਕ ਲੇਡੀ ਨਾਲ ਇੱਕ ਲੇਡੀ ਖੜੀ ਹੋਈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਦੂਜਾ, ਜਿਹੜੇ ਗੁਰਤੇਜ ਢਿੱਲੋਂ ਸਾਹਿਬ ਇੱਥੇ ਖੜੇ ਹਨ, ਉਹ ਬਲੱਡ ਆਫ ਆਰਮੀ ਜਨਰਲ ਚੰਦਾ ਸਿੰਘ ਦੇ ਗ੍ਰੈਂਡਸਨ ਹਨ। ਉਹਨਾਂ ਦੇ ਫਾਦਰ ਕੈਪਟਨ ਸੀਗੇ। ਅੱਜ ਹਰੀ ਪੱਗ ਪਾ ਕੇ ਇਸ ਲਈ ਆਏ ਕਿਉਂਕਿ ਇਹਨਾਂ ਦੇ ਅੰਦਰ ਵੀ ਹਰਾ ਖੂਨ ਹੈ, ਕਿਉਂਕਿ ਹਰਾ ਖੂਨ ਹਰੇ ਖੂਨ ਲਈ ਬੋਲ ਰਿਹਾ ਹੈ। ਉਹਨਾਂ ਨੇ ਇੱਕ ਵਾਰੀ ਪਬਲਿਕ ਵਿੱਚ ਇਹ ਨਹੀਂ ਕਿਹਾ ਕਿ ਮੈਂ ਪੋਲੀਟੀਸ਼ੀਅਨ ਹਾਂ। ਉਹ ਸਾਂਢੂ ਲਈ ਲੜ ਰਹੇ ਨੇ, ਆਪਣੇ ਖੂਨ ਲਈ ਲੜ ਰਹੇ। ਔਰ ਇਸ ਚੀਜ਼ ਨੂੰ ਸਾਡੇ, ਮੇਰੇ ਬ੍ਰਦਰ ਜਿਸ ਨੂੰ ਮੈਂ ਕਹਿੰਦੀ ਹਾਂ, ਉਹ ਮੀਡੀਆ 'ਚ ਕਹਿੰਦੇ political issue. This is not a political issue. This is citizens issue. This is Punjab the issue. ਸਾਡੇ ਪੰਜਾਬ ਵਿੱਚ ਇਹ ਤੇ ਸਾਨੂੰ ਸਰਕਾਰ ਨਹੀਂ ਚਾਹੀਦੀ ਜਿਹੜੀ ਕਿ ਜੋ ਸਾਡੇ ਲਾਅ ਐਂਡ ਆਰਡਰ ਖਰਾਬ ਕਰੇ। ਸਾਨੂੰ ਗੁੰਡੇ ਪੁਲਿਸ ਨਹੀਂ ਚਾਹੀਦੇ, ਸਾਨੂੰ ਪੁਲਿਸ ਇਹੋ ਜਿਹੀ ਚਾਹੀਦੀ ਹੈ ਜੋ ਸਾਡੀ ਸੁਰੱਖਿਆ ਕਰੇ, ਨਾ ਕਿ ਸਾਨੂੰ ਡੰਡਿਆਂ ਨਾਲ ਕੁੱਟੇ। ਅੱਜ ਮੈਂ ਇੱਕ ਵੀਡੀਓ ਦੇਖ ਰਹੀ ਸੀ ਜਿਸ ਵਿੱਚ, please can you all keep quiet?
ਬਾਪੂ ਜੀ ਧੱਕੇ ਮਾਰ ਰਹੇ, ਮੈਂ ਕੀ ਗਲਤ ਕਿਹਾ? ਬਾਈਕਾਟ ਕਰ ਦਿਓ, ਬਾਈਕਾਟ।
ਫੇਰ ਤੁਸੀਂ ਅੰਦਰ ਆ ਵੜੀ ਜਾਂਦੇ ਹੋ। ਮੀਡੀਆ ਵਾਲੇ ਮੈਨਾਂ ਨੂੰ ਬੇਨਤੀ ਹੈ ਕਿ ਇੱਕ ਸਾਈਡ ਤੇ ਆ ਕੇ ਕਵਰ ਕਰ ਲਓ। ਇੱਕ ਸਾਈਡ ਤੇ ਆ ਕੇ ਕਵਰ ਕਰ ਲਓ। ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ, ਇੱਕ ਮਿੰਟ। ਤੁਸੀਂ ਸਟੇਜ ਤੇ ਆ ਗਏ। ਮੈਡਮ ਜੀ, ਤੁਸੀਂ ਪੂਰੀ ਗੱਲ ਨਹੀਂ
ਓਏ, ਤਮੀਜ਼ ਨਾਲ ਗੱਲ ਕਰੋ। ਬਾਪੂ ਜੀ ਧੱਕੇ ਮਾਰ ਰਹੇ, ਮੈਂ ਕੀ ਗਲਤ ਕਿਹਾ?
ਜੇ ਇਸ ਤਰ੍ਹਾਂ ਦਾ ਅਨੁਸ਼ਾਸਨ
ਬਾਈਕਾਟ ਕਰ ਦਿਓ, ਬਾਈਕਾਟ ਕਰ ਦਿਓ, ਬਾਈਕਾਟ।
ਫੇਰ ਤੁਸੀਂ ਅੰਦਰ ਆ ਵੜੀ ਜਾਂਦੇ ਹੋ।
ਸ਼ਾਂਤੀ ਰੱਖਣ ਲਈ, ਅਗਰ ਮੇਰੀ ਗੱਲ ਤੁਸੀਂ ਸੁਣਨਾ ਚਾਹੁੰਦੇ ਹੋ, ਤੁਹਾਨੂੰ ਸਾਰਿਆਂ ਨੂੰ ਸ਼ਾਂਤੀ ਔਰ ਹੱਲਾ ਘੱਟ ਕਰਨਾ ਪਏਗਾ ਕਿ ਤੁਸੀਂ ਮੇਰੀ ਦਰਖਾਸਤ ਤੇ ਸੁਣੋ, ਮੇਰੇ ਨਾਲ ਹੋਇਆ ਕੀ, ਮੇਰੀ ਘਟਨਾ ਤੇ ਸੁਣੋ। ਮੈਂ ਸਭ ਤੋਂ ਪਹਿਲੇ ਸਾਰਿਆਂ ਦਾ, veterans, media, specially India today, Manish Kaushal ਜੀ, ਹਿੰਦੁਸਤਾਨ ਰਿਪਬਲਿਕ ਜਿਨ੍ਹਾਂ ਨੇ ਔਰ ਦੈਨਿਕ ਸਵੇਰਾ ਜਿਨ੍ਹਾਂ ਨੇ ਪ੍ਰੈਸ਼ਰ ਆਉਣ ਤੋਂ ਬਾਅਦ ਵੀ ਮੇਰੀ ਨਿਊਜ਼ ਛਾਪੀ, ਉਹਨਾਂ ਲਈ ਇਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਹੋਏ। ਸਤਿ ਸ੍ਰੀ ਅਕਾਲ। ਦੂਜਾ, ਮੈਂ ਰਿਪਬਲਿਕ ਟੀਵੀ ਇੰਡੀਆ ਦਾ thanks ਕਰਨ ਚਾਹੁੰਦੀ ਹਾਂ, ਜਿਸ ਦੀ ਵਜ੍ਹਾ ਨਾਲ ਅੱਜ ਤੁਸੀਂ ਸਾਰੇ ਇਕੱਠੇ ਹੋ, ਜਿਹੜੀ ਮੇਰੀ ਫਰਸਟ ਉਹਨਾਂ ਨੇ ਸਟੇਟਮੈਂਟ ਲਿੱਤੀ। I thanks Republic TV. ਦੂਸਰਾ, ਸਾਡੇ ਸਾਰੇ ਵੇਟਰਨਸ ਔਰ ਐਕਸ ਸਰਵਿਸਮੈਨ, ਸਰਵਿਸ ਵਾਲੇ ਆਫੀਸਰ ਜੋ ਸਰਵ ਕਰ ਰਹੇ ਹਨ ਔਰ ਸਾਰੇ ਮੇਰੇ ਪਟਿਆਲਾ ਵਾਸੀ, ਮੇਰੇ ਸਾਰੇ ਦੋਸਤ ਜੋ ਇੱਥੇ ਬੈਠੇ ਹਨ, ਜੋ ਮੈਨੂੰ ਜਾਣਦੇ ਹਨ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਨਾਓ, ਇਹ ਤੁਹਾਨੂੰ ਸਾਰਿਆਂ ਨੂੰ ਘਟਨਾ ਪਤਾ ਹੈ, ਘਟਨਾ ਨੂੰ ਬਾਰ-ਬਾਰ ਕਹਿੰਦੇ ਹੋਏ ਮੇਰਾ ਦਿਲ ਟੁੱਟਦਾ ਹੈ। I don't want to repeat that. ਮੈਂ ਨਹੀਂ ਕਹਿਣਾ ਚਾਹੁੰਦੀ ਕਿ ਸਾਡੇ ਨਾਲ ਕੀ ਬੀਤੀ ਹੈ। ਮੇਰੇ ਹਸਬੈਂਡ ਦਿੱਲੀ ਤੋਂ ਤਿਉਹਾਰ ਮਨਾਉਣ ਲਈ ਮੇਰੇ ਲਈ ਆਏ ਸੀ। ਇੱਥੇ ਬਹੁਤ ਸਾਰੇ ਮੇਰੇ ਦੋਸਤ ਹਨ ਜੋ ਉਸ ਤਿਉਹਾਰ ਮਨਾਉਣ ਲਈ ਮੇਰੇ ਲਈ ਵੇਟ ਕਰ ਰਹੇ ਸੀ, ਜਿਨ੍ਹਾਂ ਨੂੰ ਮੈਂ ਮੈਸੇਜ ਕੀਤਾ ਕਿ ਮੇਰੇ ਹਸਬੈਂਡ ਨਾਲ ਕੁਝ ਦੁਰਘਟਨਾ ਹੋ ਗਈ ਹੈ, ਕੱਲ ਹੋਲੀ ਨਹੀਂ ਮਨਾ ਸਕਦੇ, ਸਾਡੇ ਘਰ ਤੇ ਹਰੇ ਖੂਨ ਦੀ ਹੋਲੀ ਹੋ ਗਈ ਹੈ, ਹਰਾ ਖੂਨ ਕੱਢਿਆ ਗਿਆ ਬਾਹਰ। ਮੇਰੇ ਹੱਥ ਤੇ ਮੇਰੇ ਬੇਟੇ ਦਾ ਔਰ ਮੇਰੇ ਹਸਬੈਂਡ ਦਾ, ਮੇਰੀ ਪੂਰੀ ਬੈੱਡਸ਼ੀਟ ਔਰ ਚੁੰਨੀਆਂ 'ਚ ਖੂਨ ਪਿਆ ਹੋਇਆ ਸੀ, ਲੱਦੇ ਹੋਏ ਖੂਨ ਨਾਲ। ਇਹ ਪੰਜਾਬ ਪੁਲਿਸ ਦੇ ਗੁੰਡੇ ਹਨ। ਐਦਾਂ ਦੇ ਗੁੰਡਿਆਂ ਨੂੰ ਪੰਜਾਬ ਪੁਲਿਸ ਸ਼ੈਲਟਰ ਕਰ ਰਹੀ ਸੀ। ਅੱਜ 9 ਦਿਨ ਬਾਅਦ ਕੱਲ ਰਾਤ ਨੂੰ 2:30 ਵਜੇ ਤੁਹਾਡੇ ਸਾਰਿਆਂ ਦੇ ਮੇਰੇ ਨਾਲ ਖੜੇ ਹੋਣ ਲਈ ਉਸ ਤੋਂ ਬਾਅਦ FIR ਲਿਖੀ ਗਈ। ਔਰ ਰਾਤੀ 2:30 ਵਜੇ ਮੇਰੇ ਕੋਲ FIR ਲਿਖੀ ਗਈ। ਇਹ FIR 14 ਤਰੀਕ ਨੂੰ ਨਹੀਂ ਲਿਖੀ ਜਾ ਸਕਦੀ ਸੀ? ਇਹ SSP ਸਾਹਿਬ, ਤੁਹਾਨੂੰ ਇਹ ਮੈਨੂੰ ਨਹੀਂ, ਪੂਰੀ ਜਨਤਾ ਨੂੰ ਜਵਾਬ ਦੇਣਾ ਹੈ ਕਿ ਇਹ FIR 14 ਤਰੀਕ ਨੂੰ ਜਦੋਂ ਮੈਂ ਤੁਹਾਨੂੰ ਇਨਫੋਰਮ ਕੀਤਾ, ਤੁਹਾਨੂੰ ਰਿਕੁਐਸਟ ਕੀਤੀ, ਕਿਉਂ ਨਹੀਂ ਲਿਖੀ ਗਈ?
ਤੁਹਾਨੂੰ ਐਵੀਡੈਂਸ ਦਿਖਾਏ ਮੈਂ, ਕਿਉਂ ਨਹੀਂ ਲਿਖਿਆ ਗਿਆ ਤੁਸੀਂ? He is known as SSP ਦਾ ਦਰਜਾ ਕੀ ਹੁੰਦਾ? District law and order. ਹੁਣ ਡਿਸਟ੍ਰਿਕਟ ਲਾਅ ਐਂਡ ਆਰਡਰ ਤੁਸੀਂ ਖਰਾਬ ਕੀਤਾ। ਤੁਸੀਂ ਆਪਣੇ ਚਾਰ ਐਸਐਚਓ ਨੂੰ ਬਚਾਉਣ ਲਈ, ਕਿਸ ਲਈ? ਅੱਜ ਤੱਕ ਐਸਐਸਪੀ ਸਾਹਿਬ ਨੇ ਮੀਡੀਆ ਤੇ ਆ ਕੇ ਉਹ ਚਾਰ ਐਸਐਚਓ ਦਾ ਨਾਮ ਨਹੀਂ ਲਿੱਤਾ ਕਿ ਕਿਸ ਲਈ ਬਚਾ ਰਹੇ ਉਹਨਾਂ ਨੂੰ। ਜਨਤਾ ਨੂੰ ਜਵਾਬ ਚਾਹੀਦਾ ਹੈ। ਜਵਾਬ ਚਾਹੀਦਾ ਜਾਂ ਨਹੀਂ?
ਨੀਤ ਗਰਗ ਸਰ ਮੇਰਾ ਨਾਮ ਹੈ, ਡਿਸਟ੍ਰਿਕਟ ਕੁਪਵਾੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ। ਮੈਂ ਤਾਂ ਐਸਐਸਪੀ ਨਾਨਕ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ, ਪਤਾ ਨਹੀਂ ਸੱਚਾ ਹੈ ਜਾਂ ਝੂਠਾ, ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ। ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ, ਮੇਰੇ ਮੂੰਹ ਤੇ ਥੁੱਕ ਦਿਓ ਬਸ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੂਰੀ ਇਨਕੁਆਇਰੀ ਹੋਈ ਹੈ, ਫਿਰ ਉਸ ਤੋਂ ਬਾਅਦ ਹੁਣ ਐਫਆਈਆਰ ਵੀ ਲਾਂਚ ਹੋ ਗਈ ਹੈਗੀ ਹੈ, ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ
ਸਰ, ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਜੀ ਬਸ।
ਸਰ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ ਹਮੇਸ਼ਾ, ਜਿਹੜਾ ਹੈਗਾ ਸੀਨੀਅਰ ਅਧਿਕਾਰੀ ਦੀ ਜਾਂਚ ਹੋ ਗਈ ਹੈ, ਉਸ ਤੋਂ ਬਾਅਦ ਬਾਈ ਨੇਮ ਐਫਆਈਆਰ ਦਰਜ ਹੋ ਗਈ ਹੈਗੀ ਹੈ ਸਰ।
ਕੁਛ ਨਹੀਂ ਜੀ, ਕੁਛ ਨਹੀਂ ਬਿਲਕੁਲ। ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ, ਸਾਡੇ ਨਾਲ ਸਮਾਣੇ ਸਿਟੀ 'ਚ ਸੋਮ ਪ੍ਰਕਾਸ਼ ਹੈੱਡ ਕਾਂਸਟੇਬਲ ਨੇ, ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ, ਮੈਨੂੰ ਖੁਦ ਉਹਨਾਂ ਨੇ ਕਿਹਾ, ਕਹਿੰਦੇ ਵੀ ਫਾਇਦਾ ਕੋਈ ਨਹੀਂ, ਨਿਕਲ ਜਾ ਤੂੰ, ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਪੇਟਤੇ ਇਦਾਂ ਹੀ ਕੇਸਾਂ 'ਚ, ਵੀ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲਵ ਕਰ ਦਈਏ। ਉਦੋਂ ਬਾਅਦ ਵੀ ਜਦੋਂ ਵੀ ਆਈਦਾ ਹੈ, ਮਤਲਬ ਇੱਕੋ ਹੀ ਉਹਨਾਂ ਦੇ ਹਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਉਹਨਾਂ ਨੇ ਜਾਣ ਕੇ, ਤੇ ਕਹਿਣ ਦਾ ਭਾਵ ਸਾਨੂੰ ਇਸ ਗੱਲ 'ਚ ਉਲਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਕਾਰਵਾਈ ਇਹਨਾਂ ਦੇ ਖਿਲਾਫ ਕਰੂਗੀ।
ਆਰਮੀ ਉਹ ਵੀ ਲਾਅ ਐਂਡ ਆਰਡਰ ਤੇ ਚੱਲਦੀ ਹੈ, ਪੰਜਾਬ ਪੁਲਿਸ ਉਹ ਵੀ ਲਾਅ ਐਂਡ ਆਰਡਰ ਦੀ ਲੱਗਦਾ ਹੈ ਕਿ ਇਸ ਚੀਜ਼ ਨੂੰ ਜਿਹੜਾ ਹੈਗਾ
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ। ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ, ਸੀਬੀਆਈ ਨੂੰ ਰეკਮੈਂਡ ਕੀਤੀ ਜਾਵੇ। ਧੰਨਵਾਦ ਜੀ।
ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਹਰ, ਉਹਦੇ 'ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ, ਉਹਦੇ ਬੇਸਿਸ ਤੇ ਅਸੀਂ 69 ਨੰਬਰ FIR civil line 'ਚ ਦਰਜ ਕੀਤੀ ਹੈ, ਜਿਹਦੇ ਵਿੱਚ ਇੰਸਪੈਕਟਰ ਰੋਨੀ ਸਿੰਘ, ਇੰਸਪੈਕਟਰ ਸ਼ਮਿੰਦਰ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇੰਸਪੈਕਟਰ ਹੈਰੀ ਬੋਪਰਾਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ, ਉਹ ਸਾਰੇ ਵਿੱਚ ਐਡ ਕੀਤੇ ਗਏ ਨੇ। ਸੋ ਜਿਹੜੀ FIR ਹੈ, ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ। ਸੋ ਉਹਦੇ ਵਿੱਚ SIT ਬਣਾ ਦਿੱਤੀ ਗਈ ਹੈ। SIT ਜਿਹੜੀ ਸਾਡੇ ਮਾਨਯੋਗ DGP ਸਾਹਿਬ ਨੇ ਆਰਡਰ ਕੀਤੇ ਨੇ, ਉਹਦੇ 'ਚ ADGP SPS Parmar sir ਨੇ, ਨਾਲ SSP Hoshiarpur ਨੇ ਤੇ SP Manpreet ਹੈ ਜਿਹੜੇ ਮੋਹਾਲੀ ਪੋਸਟਡ ਨੇ। ਸੋ ਇਹ ਸਿੱਟ ਹੁਣ ਇਹਦੇ ਵਿੱਚ ਅੱਗੇ ਤਫਤੀਸ਼ ਕਰੂਗੀ। ਇਨ ਐਡੀਸ਼ਨ ਜਿਹੜੇ ਬੰਦੇ FIR 'ਚ ਨੋਮੀਨੇਟ ਹੋਏ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ, ਟਰਾਂਸਫਰ ਆਰਡਰਸ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ।
ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ FIR ਦਰਜ ਕੀਤੀ ਜਾਵੇ, ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ, ਸੋ FIR ਦਰਜ ਕਰ ਲਈ ਗਈ ਹੈ। ਜਿਹੜੇ ਇਹਨਾਂ ਨੇ ਬੰਦੇ ਲਿਖਾਏ ਸੀ, ਸਾਰਿਆਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ, ਉਹ ਸਿੱਟ ਵੱਲੋਂ ਕੀਤੀ ਜਾਊ।
ਸਰ, ਹੁਣ ਪ੍ਰੋਟੈਸਟ ਕੀਤਾ ਜਾ ਰਿਹਾ, ਬਾਰ-ਬਾਰ ਮੰਗ ਕਰ ਰਹੀ ਹੈ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਹਜੇ ਵੀ ਕੋਈ ਕਮੀ ਰਹਿੰਦੀ ਹੈ ਲੱਗ ਰਹੀ?
ਨਹੀਂ, ਜਿਹੜੀਆਂ ਇਹਨਾਂ ਦੀਆਂ ਦੇਖੋ, ਪਹਿਲਾਂ ਸੀਗਾ ਕਿ FIR ਉਹਨਾਂ ਦੇ ਬਿਆਨ ਤੇ ਕੀਤੀ ਜਾਵੇ, ਉਹ ਹੋ ਗਈ। ਸੀਨੀਅਰ ਆਫੀਸਰ ਦੇ ਲੈਵਲ ਦੀ ਸਿੱਟ ਬਣ ਗਈ। ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼। ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ, ਸਾਰੇ ਸਸਪੈਂਡਡ ਨੇ। ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ। ਇਨ ਐਡੀਸ਼ਨ ਇਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ, ਸੋ ਉਹ ਵੀ ਇਹਨਾਂ ਨੂੰ 2 PSO ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ।
ਕਹਿ ਰਹੀ ਹੈ ਕਿ ਹੁਣ ਕਹਿ ਰਹੀ ਹੈ ਕਿ ਗ੍ਰਿਫਤਾਰ ਵੀ ਕੀਤੇ ਜਾਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ।
ਦੇਖੋ, ਉਹ ਸਿੱਟ ਨੇ ਕਰਨੀ ਹੈ ਤਫਤੀਸ਼, ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਉਹ ਸਿੱਟ ਆਊਗੀ, ਆਪਣੀ ਤਫਤੀਸ਼ ਸ਼ੁਰੂ ਕਰੇਗੀ, ਉਸ ਤੋਂ ਬਾਅਦ ਵੇਖਾਂਗੇ।
ਸਰ, ਕੋਈ ਟਾਈਮ ਬਾਉਂਡ ਕੀਤਾ ਜੀ ਇਨਕੁਆਇਰੀ ਦਾ ਕਿ ਇੰਨੇ
ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਅਸੀਂ 45 ਦਿਨ ਦੀ ਟਾਈਮ ਬਾਉਂਡ ਕੀਤੀ ਹੈ ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਇਰੀ ਹੋਣੀ, ਉਹਦਾ ਡਿਸੀਜਨ 45 ਡੇਜ਼ 'ਚ ਹੋ ਜਾਵੇ।
ਕਰੀਏ ਸਰ, ਓਕੇ ਜੀ। ਮੈਡਮ ਜੀ, ਅੱਜ ਤੁਸੀਂ
ਮੈਮ, ਜੋ ਕੁਝ ਵੀ ਹੋਇਆ ਹੈਗਾ, ਕਿਵੇਂ ਦੇਖਦੇ ਹੋ ਵੀ ਫੌਜੀ ਅਫਸਰ ਦੇ ਉੱਪਰ ਜਿਸ ਢੰਗ ਨਾਲ ਮਾਰ
ਦੇਖੋ, ਅੱਜ ਜੋ ਹਾਦਸਾ ਹੋਇਆ ਹੈ, ਇਹ ਬਹੁਤ ਮਾੜਾ ਹੋਇਆ, ਇਹਦੀ ਨਿੰਦਾ ਕਰਦੀ ਹਾਂ ਮੈਂ। ਔਰ ਮੇਰੇ ਖਿਆਲ 'ਚ ਕੋਈ ਵੀ ਸਿਟੀਜ਼ਨ, ਚਾਹੇ ਐਕਸ ਸਰਵਿਸਮੈਨ ਹੋਏ, ਚਾਹੇ ਫੌਜ 'ਚ ਹੋਏ, ਚਾਹੇ ਪ੍ਰਾਈਵੇਟ ਸਿਟੀਜ਼ਨ ਹੋਏ, ਇਹ ਸਾਰੇ ਹੀ ਸੁਸਾਇਟੀ, ਸਾਰੇ ਹੀ ਲੋਕ ਇਸ ਦੀ ਨਿੰਦਾ ਕਰਦੇ ਨੇ। ਅੱਜ ਮੈਂ ਇੱਕ ਪੋਲੀਟੀਸ਼ੀਅਨ ਦੇ ਨਾਤੇ ਨਹੀਂ, ਮੇਰੇ ਨਾਲ ਐਕਸ ਸਰਵਿਸਮੈਨ ਦੇ ਬ੍ਰਿਗੇਡੀਅਰ ਹਰੀਕਾ ਜੀ ਔਰ ਜਿਹੜੇ ਆਪਣੇ ਮਿਸਿਸ ਬਾਥ ਦੇ ਨਾਲ ਏਰੀਆ 'ਚ ਰਹਿੰਦੇ ਨੇ, ਇਹ ਆਏ ਨੇ। ਅਸੀਂ ਇੱਕ ਪ੍ਰਾਈਵੇਟ ਤੌਰ ਦੇ ਉੱਤੇ ਮੈਂ ਇੱਕ ਐਕਸ ਆਰਮੀ ਆਫਸਰ ਦੀ ਵਾਈਫ ਦੇ ਨਾਤੇ ਇਹਨਾਂ ਦੇ ਨਾਲ ਖੜੀ ਹੋਣ 'ਚ ਆਈ ਹਾਂ ਇਸ ਟਾਈਮ ਦੇ ਉੱਤੇ। ਔਰ ਮੇਰੀ ਆਸ ਹੈਗੀ ਹੈ ਕਿ ਇਹ ਜਿਹੜਾ ਇਨਸੀਡੈਂਟ ਹੋਇਆ, ਇਹ ਸਾਰਿਆਂ ਨੂੰ ਇੱਕ ਜਾਗਰਤਾ ਆਏ ਕਿ ਜੋ ਸਰਹੱਦਾਂ ਤੇ ਸਾਡੇ ਲਈ ਲੜਦੇ ਨੇ, ਜੋ ਸਾਡੀ ਸੁਰੱਖਿਆ ਕਰਦੇ ਨੇ, ਉਹਨਾਂ ਦੀ ਸੁਰੱਖਿਆ ਜਿਸ ਤਰ੍ਹਾਂ ਨਹੀਂ ਹੋਈ, ਉਹਦੀ ਨਿੰਦਾ, ਉਹਦੀ ਸਜ਼ਾ। ਔਰ ਜਿਹੜਾ ਆਮ ਨਾਗਰਿਕ ਅੱਜ ਇੱਥੇ ਆ ਰਿਹਾ ਹੈ, ਉਹ ਵੀ ਇਸ ਗੱਲ ਤੋਂ ਦੁਖੀ ਹੋ ਕੇ ਆ ਰਿਹਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਵਧੀਕੀ ਹੋਈ ਹੈ।
ਸੋ ਅੱਜ ਜੋ ਮੈਂ ਆਪਣੇ ਵੱਲੋਂ ਆਈ ਹਾਂ, ਆਪਣੇ ਪਰਿਵਾਰ ਵੱਲੋਂ ਆਈ ਹਾਂ, ਕੈਪਟਨ ਸਾਹਿਬ ਵੱਲੋਂ ਆਈ ਹਾਂ, ਉਹ ਇਸ ਲਈ ਕਿ ਇਹੋ ਜਿਹੀ ਗੱਲ ਜਿਹੜੀ ਹੈ ਇਹਦੀ ਨਿੰਦਾ ਕਰਨ ਲਈ, ਇਹਦੀ ਖੜੇ ਹੋਣ ਦੇ ਲਈ ਕਿ ਜਿੱਥੇ ਇਨਸਾਫ ਨਹੀਂ ਹੁੰਦਾ, ਜਿੱਥੇ ਗਲਤ ਕੰਮ ਹੁੰਦੇ ਨੇ, ਉਹ ਰੁਕਣ ਔਰ ਇਹ ਇੱਕ ਐਗਜ਼ਾਮਪਲ ਬਣੇ।
ਮੈਡਮ ਜੀ, FIR launch ਕੀਤੀ ਗਈ ਹੈ, ਹੁਣ ਤਾਂ ਬਕਾਇਦਾ ਨਾਮ ਵੀ ਜਿਹੜੇ ਨੇ ਮੈਂਸ਼ਨ ਕਰਤੇ ਗਏ ਨੇ। ਕੀ ਅਜਿਹਾ ਕੀ ਹੋਣਾ ਚਾਹੀਦਾ ਹੈ ਵੀ ਜਿਹੜਾ ਉਸ ਉੱਪਰ ਕੋਈ ਕਾਰਵਾਈ, ਸਿੱਟ ਵੀ ਉਹਨਾਂ ਨੇ ਬਿਠਾਤੀ, ਨਵੀਂ ਜਿਹੜੀ ਹੈ ਉਹਨਾਂ ਬਾਹਰ ਦੇ ਜਿਹੜੇ ਬੰਦੇ ਵੀ ਲਗਾ ਦਿੱਤੇ ਗਏ, ਆਫੀਸਰ ਵੀ ਲਗਾ ਦਿੱਤੇ ਗਏ ਨੇ, ਕਿੱਦਾਂ ਦਾ ਕੀ ਕੁਝ ਹੋਣਾ ਚਾਹੀਦਾ ਤੁਹਾਡੇ ਵੱਲੋਂ ਆਇਆ?
ਦੇਖੋ, ਇਹਦੇ ਵਿੱਚ ਜੋ ਮੇਰੀ ਪਰਸਨਲ ਸੋਚੀ ਹੈਗੀ ਹੈ, ਕਿਉਂਕਿ ਆਰਮੀ ਵੀ ਇਨਵੋਲਵਡ ਹੈ, ਗਵਰਨਮੈਂਟ ਵੀ ਇਨਵੋਲਵਡ ਹੈ, ਪੁਲਿਸ ਫੋਰਸ ਵੀ ਇਨਵੋਲਵਡ ਹੈਗੀ ਹੈ, ਤਾਂ ਇੱਕ ਜੁਆਇੰਟ ਸਿਟ ਕਮਿਸ਼ਨ ਹੋਣੀ ਚਾਹੀਦੀ ਹੈ। ਆਰਮੀ ਵਾਲੇ ਵੀ ਵਿੱਚ ਹੋਣੇ ਚਾਹੀਦੇ ਨੇ, ਕੋਈ ਪੁਲਿਸ ਵਾਲੇ ਵੀ ਹੋਣੇ ਚਾਹੀਦੇ ਨੇ, ਔਰ ਇੱਕ ਉੱਪਰ ਜੇ ਚਾਹਣ ਕੋਈ ਜੱਜ ਜਾਂ ਕੋਈ ਇਹੋ ਜਿਹਾ ਬੈਠੇ ਔਰ ਪੂਰੀ ਛਾਣਬੀਣ ਕਰਕੇ, ਸਾਰੀ ਗੱਲ ਨੂੰ ਕਰਕੇ, ਤਾਂ ਇਹਦਾ ਕੋਈ ਨਤੀਜਾ ਕੱਢ ਕੇ ਕਿ ਅੱਗੇ ਨੂੰ ਇਹੋ ਜਿਹੀ ਗੱਲ ਨਾ ਹੋਏ।
ਤੇ ਪੰਜਾਬ ਇੱਕ ਮੈਡਮ ਹੋਰ ਸਵਾਲ ਹੈ ਇਸ ਤੋਂ ਇਲਾਵਾ ਹਟ ਕੇ, ਜੋ ਪੰਜਾਬ ਦੇ ਹਾਲਾਤ ਲਗਾਤਾਰ ਬਣ ਰਹੇ ਨੇ, ਤੁਸੀਂ ਦੇਖਿਆ ਹੀ ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਤੇ ਜੋ ਹਾਲਾਤ ਹੋਏ ਕਿਸਾਨਾਂ ਦੇ ਨਾਲ, ਸਮਾਨ ਵੀ ਉਹਨਾਂ ਦਾ ਹਾਲੇ ਤੱਕ ਨਹੀਂ ਮਿਲਿਆ। ਕੀ ਸਮਝਦੇ ਹੋ ਕਿ ਕਿਸਾਨਾਂ ਦੇ ਨਾਲ ਇੱਕੋ ਦਮ ਅਜਿਹਾ ਕਰਨਾ?
ਦੇਖੋ, ਇਹ ਬਹੁਤ ਹੈਰਾਨਗੀ ਦੀ ਗੱਲ ਹੈਗੀ ਹੈ ਕਿ ਪਹਿਲੇ ਤਾਂ ਇੰਨੇ ਸਾਲ ਤੱਕ, ਸਾਲ ਹੋ ਜਾਣਾ ਸੀ, ਫੈਬਰੂਰੀ ਸਾਲ ਹੋ ਗਿਆ ਸਮਝ ਲਓ ਇਹਨਾਂ ਨੂੰ ਬੈਠਿਆਂ ਨੂੰ, ਉਦੋਂ ਇਹਨਾਂ ਨੂੰ ਕੁਛ ਨਹੀਂ ਸੁੱਝੀ।
ਬਿਲਕੁਲ, ਹਾਂ, ਸਾਲ ਤੋਂ 1 ਮਹੀਨਾ ਉੱਪਰ ਵੀ।
ਉਦੋਂ ਇਹਨਾਂ ਨੇ ਸੋਚਿਆ ਕਿ ਕਿਸਾਨਾਂ ਦੀ ਹਮਦਰਦੀ ਦੇ ਨਾਲ ਅਸੀਂ ਸਾਡਾ ਪੋਲੀਟੀਕਲ ਅੱਗੇ ਚੱਲੂਗਾ ਕਰੀਅਰ। ਹੁਣ ਇੱਕਦਮ ਇੰਡਸਟਰੀਅਲਿਸਟ ਨਾਲ ਗੱਲ ਕਰਕੇ, ਜਿਨ੍ਹਾਂ ਦੀ ਇੱਕ ਹੱਦ ਤੱਕ ਬਿਲਕੁਲ ਸਹੀ ਗੱਲ ਸੀ ਕਿ ਜੋ ਇਕਨੋਮੀ ਪੰਜਾਬ ਦੀ ਬਿਲਕੁਲ ਖਤਮ ਹੋ ਗਈ, ਇਹਨਾਂ ਨੂੰ 3 ਸਾਲ ਇਹ ਇਕਨੋਮੀ ਦਾ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ।
ਬਿਲਕੁਲ
ਸਾਲ ਤੋਂ ਇਹਨਾਂ ਨੇ ਦੇਖਿਆ ਨਹੀਂ ਕਿ ਕੀ ਅਸਰ ਹੋ ਰਿਹਾ ਪੰਜਾਬੀਆਂ ਦੇ ਉੱਤੇ, ਪੰਜਾਬ ਦੀ ਸਟੇਟ ਦੇ ਉੱਤੇ। ਔਰ ਹੁਣ ਜਦ ਗੱਲਬਾਤ ਚੱਲ ਰਹੀ ਹੈ, ਦੋਨੋਂ ਪਾਰਟੀਆਂ ਲੱਗੀਆਂ ਹੋਈਆਂ ਨੇ, ਸੈਂਟਰ ਦੀ ਵੀ ਆਈ ਹੈ, ਤੁਸੀਂ ਆਪਣੇ ਪੰਜਾਬ ਗਵਰਨਮੈਂਟ ਦੇ ਬੰਦੇ ਵੀ ਭੇਜੇ ਨੇ, ਕਿਸਾਨ ਹੈਗੇ ਨੇ, ਤਾਂ ਹੁਣ ਉਹ ਤਾਂ ਗੱਲਬਾਤ ਹੋ ਰਹੀ ਹੈ ਕਿ ਕੋਈ ਹੱਲ ਨਿਕਲੇ। ਤਾਂ ਤੁਸੀਂ ਥੋੜ੍ਹੀ ਦੇਰ ਠਹਿਰ ਜਾਂਦੇ, ਹੱਲ ਨਿਕਲ ਜਾਂਦਾ ਤਾਂ ਆਰਾਮ ਨਾਲ ਕਿਸਾਨ ਵੀ ਉੱਠ ਜਾਂਦੇ।
ਬਿਲਕੁਲ।
ਇਹ ਖਾਲੀ ਤੁਸੀਂ ਇਹ ਦੇਖ ਰਹੇ ਹੋ ਕਿ ਇਲੈਕਸ਼ਨ ਆ ਰਹੀ ਹੈ ਲੁਧਿਆਣੇ ਦੀ ਔਰ ਤੁਹਾਨੂੰ ਵੋਟਾਂ ਚਾਹੀਦੀਆਂ ਕਿਉਂਕਿ ਕੇਜਰੀਵਾਲ ਜੀ ਨੇ ਜਾਣਾ ਹੈ ਰਾਜ ਸਭਾ 'ਚ, ਤਾਂ ਇਸ ਕਰਕੇ ਤੁਸੀਂ ਇਹ ਗੱਲ ਕੀਤੀ ਹੈ।
ਉਹੀ ਮੇਰਾ ਮੈਡਮ ਇਹ ਸਵਾਲ ਹੈ, ਮਨੀਸ਼ ਸਿਸੋਦੀਆ ਨੂੰ ਜਿਹੜਾ ਪੰਜਾਬ ਦੇ ਵਿੱਚ ਐਂਟਰੀ ਕਰਾਈ ਗਈ ਹੈ, ਚਰਚਾਵਾਂ ਵੀ ਚੱਲ ਰਹੀਆਂ ਨੇ, ਅੱਜ ਕੁਛ ਨਿੱਜੀ ਅਖਬਾਰ ਦੇ ਵਿੱਚ ਖਬਰ ਵੀ ਲੱਗੀ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਦਿੱਲੀ ਵਾਲੇ ਜਿਹੜੇ ਨੇ ਉਹ ਹੁਣ ਆਪਣਾ ਜਿਹੜਾ ਧਾਕ ਜਮਾਉਣਗੇ। ਕੀ ਲੱਗਦਾ ਕਿ ਪੰਜਾਬ ਦਾ ਕੀ ਲੱਗਦਾ, ਤੁਹਾਨੂੰ ਲੱਗਦਾ ਨਹੀਂ ਹੋਰ ਨੁਕਸਾਨ ਹੋਣ ਦੀ ਸੰਭਾਵਨਾ?
ਦੇਖੋ, ਹਰ ਇੱਕ ਪਾਰਟੀ ਆਪਣਾ ਕੋਈ ਨਾ ਕੋਈ ਜਨਰਲ ਸੈਕਟਰੀ ਭੇਜਦੇ ਨੇ ਔਰ ਆਊਟ ਆਫ ਸਟੇਟ ਹੁੰਦਾ। ਸੋ ਇਹ ਤਾਂ ਇੱਕ ਪੋਲੀਟੀਕਲ ਗੱਲ ਹੋ ਗਈ, ਪਰ ਜਿੱਥੇ ਤੱਕ ਦਿੱਲੀ ਦਾ ਇੰਟਰਫੇਰੈਂਸ ਹੈ, ਉਹ ਸਿਸੋਦੀਆ ਦੇ ਟਾਈਮ ਤੋਂ ਹੁਣ ਨਹੀਂ ਹੋ ਰਿਹਾ, ਉਹ ਤਾਂ ਬਹੁਤ ਪਹਿਲੇ ਤੋਂ ਹੋ ਰਿਹਾ ਹੈ। ਸਰਕਾਰ ਸਾਡੀ ਦਿੱਲੀ ਵਾਲੇ ਹੀ ਚਲਾ ਰਹੇ ਨੇ, ਪੰਜਾਬ ਵਾਲੇ ਨਹੀਂ ਚਲਾ ਰਹੇ।